ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਔਰ ਇਹਨੂੰ ਸ਼ੇਅਰ ਕਰਦੇ ਆ ਆਪਣੇ ਫੇਸਬੁੱਕ ਪੇਜ ਤੋਂ ਵਿਰਸਾ ਸਿੰਘ ਵਲਟੋਹਾ। 27 ਸਕਿੰਟ ਦਾ ਇਹ ਵੀਡੀਓ ਹੈ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਤਲਖ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਆ ਤੇ ਉਹਨਾਂ ਦੇ ਮੂੰਹੋਂ ਇੱਕ ਸ਼ਬਦ ਜਿਹਨੂੰ ਗਾਲ ਆਖਿਆ ਜਾਂਦਾ ਉਹ ਨਿਕਲ ਜਾਂਦਾ। ਉਸ ਤੋਂ ਬਾਅਦ ਵਿਵਾਦ ਸ਼ੁਰੂ ਹੋ ਜਾਂਦਾ। ਫਿਰ ਗਿਆਨੀ ਹਰਪ੍ਰੀਤ ਸਿੰਘ ਇੱਕ ਪੂਰੀ ਪ੍ਰੈਸ ਕਾਨਫਰੰਸ ਕਰਦੇ ਆ ਜਿਹਦੇ ਵਿੱਚ ਡਿਟੇਲ ਦੇ ਨਾਲ ਦੱਸਦੇ ਆ ਵੀ ਦਰਅਸਲ ਪਿਛਲੇ 15-20 ਦਿਨਾਂ ਤੋਂ ਉਹਨਾਂ ਦੇ ਨਾਲ ਕੀ ਕੁਝ ਹੋ ਰਿਹਾ ਤੇ ਹੁਣ ਇਹ ਸਭ ਦੇ ਵਿੱਚ ਕੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਨੇ, ਕੀ ਉਹਨਾਂ ਨੂੰ ਹੁਣ ਇਸ ਅਹੁਦੇ ਤੋਂ ਲਾਂਭੇ ਕਰ ਦਿੱਤਾ ਜਾਵੇਗਾ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਜਿਹੜਾ 27 ਸਕਿੰਟ ਦਾ ਕਲਿੱਪ ਜਿਹੜਾ ਦਿਖਾਇਆ ਜਾ ਰਿਹਾ ਵਾ, ਉਹਦੀ ਸਿਰਫ ਪੈਨ ਡਰਾਈਵ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਕੋਲੇ ਸੀ, ਬਾਕੀ ਸਾਰੀਆਂ ਡਿਲੀਟ ਕਰਵਾ ਦਿੱਤੀਆਂ ਗਈਆਂ ਸੀ, ਦੋ ਦੋ ਵਾਰੀ ਕਰਵਾ ਦਿੱਤੀਆਂ ਗਈਆਂ, ਕੋਈ ਗੱਲ ਨਹੀਂ ਸੀ। ਤੇ ਉਹ 27 ਸੈਕਿੰਡ ਦੀ ਜਿਹੜੀ ਬਕਾਇਦਾ ਤੌਰ ਤੇ ਜੋ ਕੱਟ ਕੇ ਦਿੱਤੀ ਗਈ, ਉਹ ਜਿਹੜੀ ਆ ਉਹ ਕਿਵੇਂ ਪਹੁੰਚੀ ਇਹਨਾਂ ਵਿਰਸੇ ਵਲਟੋਹੇ ਕੋਲੇ? ਉਹ ਕਹਿੰਦੇ 27 ਸੈਕਿੰਡ ਛੱਡ ਦਿਓ, ਉਹਦੇ ਵਿੱਚ ਇੱਕ ਸਾਲਾ ਲਫ਼ਜ਼ ਆਉਂਦਾ ਵਾ ਤੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਅਸੀਂ ਇਸ ਹੱਕ 'ਚ ਨਹੀਂ ਵੀ ਜਥੇਦਾਰ ਕੋਈ ਗਾਲ ਕੱਢੇ ਕਿਸੇ ਨੂੰ, ਇਹ ਗੱਲ ਮਾੜੀ ਹੈ। ਲੇਕਿਨ ਉਹ ਸਪਸ਼ਟੀਕਰਨ ਇਹ ਦਿੰਦੇ ਆ ਵੀ ਮਾਲਵੇ ਦੇ ਵਿੱਚ ਆਮ ਤੌਰ ਤੇ ਆਮ ਲਫ਼ਜ਼ ਇਹ ਵਰਤਿਆ ਜਾਂਦਾ, ਤੇ ਜੇ ਵਰਤਿਆ ਗਿਆ ਮੇਰੇ ਕੋਲ ਤੇ ਕੋਈ ਗੱਲ ਨਹੀਂ, ਲੇਕਿਨ ਉੱਥੇ ਉਹਨਾਂ ਨੂੰ ਸੌਰੀ ਫੀਲ ਕਰਨੀ ਚਾਹੀਦੀ ਸੀ, ਕਿਉਂਕਿ ਇਹ ਭਾਵੇਂ ਜੋ ਮਰਜ਼ੀ ਜਥੇਦਾਰ ਹੈ, ਪਰ ਮਾੜੀ ਗੱਲ ਕਿਸੇ ਨੂੰ ਇਹੋ ਜਿਹਾ ਲਫ਼ਜ਼ ਵਰਤਣਾ ਇੱਕ ਤਖਤ ਤੇ ਬੈਠ ਕੇ। ਦੂਸਰੀ ਚੀਜ਼, ਗਿਆਨੀ ਹਰਪ੍ਰੀਤ ਸਿੰਘ ਇਹ ਗੱਲ ਕਹਿੰਦੇ ਆ ਵੀ ਵੇਖੋ 1.5 ਘੰਟੇ ਦੀ ਉਹ ਵੀਡੀਓ ਵਾ ਜਿਹਦੇ ਵਿੱਚ ਇਹ ਜੇ ਕਿਤੇ ਸਾਰੀ ਵੀਡੀਓ ਸੁਣ ਲਓ ਤੇ ਲੋਕ ਕਹਿਣਗੇ ਤੁਸੀਂ ਛਿੱਤਰ ਕਿਉਂ ਨਹੀਂ ਮਾਰੇ ਇਹਨੂੰ, ਜਿਸ ਤਰੀਕੇ ਨਾਲ ਪੇਸ਼ ਆਇਆ ਵਾ। ਵਿਰਸਾ ਸਿੰਘ ਵਲਟੋਹਾ ਜਿਸ ਦਿਨ ਗਿਆਨੀ ਰਘਬੀਰ ਸਿੰਘ ਦੇ ਘਰ ਜਾ ਕੇ ਧਮਕੀ ਦੇ ਕੇ ਆਉਂਦਾ ਵਾ ਵੀ ਜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੁਸੀਂ ਕੋਈ ਅਕਾਲ ਤਖਤ ਤੋਂ ਫੈਸਲਾ ਲਿਆ ਤੇ ਬਾਕੀ ਕੋਈ ਬੋਲੇ ਨਹੀਂ ਬੋਲੇ, ਮੈਂ ਤੇ ਖੰਡਾ ਖੜਕਾਊਂ। ਉਦੋਂ ਬਾਅਦ ਜਿਹੜਾ ਫਿਰ ਆਦੇਸ਼ ਹੁੰਦਾ ਅਕਾਲ ਤਖਤ ਤੋਂ 10 ਸਾਲ ਵਿੱਚ ਪਾਰਟੀ ਚੋਂ ਕੱਢਣ ਦਾ ਇਹਨੂੰ, ਉਹਨੂੰ ਵੀ ਡਾਕਟਰ ਦਲਜੀਤ ਸਿੰਘ ਚੀਮੇ ਹੋਰੀ ਗੋਲਮੋਲ ਕਰਦੇ ਤੇ 2 ਦਿਨ ਪਹਿਲਾਂ ਫਿਰ ਜਿਹੜੇ ਭੂੰਦੜ ਸਾਹਿਬ ਕਹਿੰਦੇ ਵੀ ਨਹੀਂ, ਇਹਨੂੰ 10 ਸਾਲ ਵਾਸਤੇ ਪਾਰਟੀ ਚੋਂ ਕੱਢ ਦਿੱਤਾ ਗਿਆ।
ਉਹ ਸਿਰਫ ਰਸਮੀ ਤੌਰ ਤੇ ਕੱਢਿਆ ਵਾ, ਅਸਲੀ ਤੌਰ ਤੇ ਅੱਜ ਵੀ ਉਹ ਅਕਾਲੀ ਦਲ ਦਾ ਹਿੱਸਾ ਵਾ, ਅੱਜ ਵੀ ਅਕਾਲੀ ਦਲ ਦੀ ਵਰਕਰੀ ਕਰ ਰਿਹਾ ਵਾ। ਅੱਜ ਵੀ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਆ ਵੀ ਚੰਡੀਗੜ੍ਹ ਜਾ ਕੇ ਲੋਕਾਂ ਨੂੰ ਉਕਸਾਇਆ ਜਾ ਰਿਹਾ ਵੀ ਪ੍ਰੈਸ ਦਾ ਅਰੇਂਜ ਮੈਂ ਕਰਦਾ, ਤੁਸੀਂ ਅੰਮ੍ਰਿਤਸਰ ਜਾ ਕੇ ਪ੍ਰੈਸ ਨੂੰ ਕਰੋ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੋਲੋ। ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ ਪਹਿਲਾਂ ਉੱਥੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਤਿੰਨ ਗੱਲਾਂ ਕੀਤੀਆਂ ਨੇ, ਆਪਾਂ ਪ੍ਰੈਸ ਦੀ ਗੱਲ ਬਾਅਦ ਚ ਕਰਾਂਗੇ ਉਹਨਾਂ ਦੀ। ਤਿੰਨ ਗੱਲਾਂ ਉਹਨਾਂ ਕੀਤੀਆਂ। ਉਹ ਕਹਿੰਦੇ ਜੀ ਮੇਰੀ 1999 ਦੇ ਵਿੱਚ ਬਕਾਇਦਾ ਤੌਰ ਤੇ ਸ਼ਾਦੀ ਹੁੰਦੀ ਹੈ ਤੇ ਜਿਹੜੀ ਕੁੜੀ ਸਤਿੰਦਰਪਾਲ ਕੌਰ ਹੈਗੀ ਆ, ਮੇਰੀ ਬੇਟੀ ਵਰਗੀ ਆ, 8ਵੀਂ 9ਵੀਂ ਚ ਪੜ੍ਹਦੀ ਸੀ ਤੇ ਮੈਂ ਉਹਦਾ 12ਵੀਂ ਤੱਕ ਖਰਚਾ ਵੀ ਕਰਦਾ ਰਿਹਾ ਆਪਣੀ ਜੇਬ ਚੋਂ, ਪੜ੍ਹਾਈ ਕਰਾਉਂਦਾ ਰਿਹਾ ਉਹਦੀ ਮੈਂ। ਤੇ ਜਦੋਂ ਉਹਦੀ ਸ਼ਾਦੀ ਕਰਨੀ ਸੀ ਤੇ ਗੁਰਪ੍ਰੀਤ ਸਿੰਘ ਬਾਰੇ ਗੱਲ ਚੱਲੀ ਪਈ ਇਹਨਾਂ ਸ਼ਾਦੀ ਕਰਦੀ ਹੈ, ਤੇ ਮੈਂ ਆਪਣੇ ਸਹੁਰੇ ਨੂੰ ਕਿਹਾ ਠੀਕ ਹੈ, ਮੁੰਡਾ ਵਧੀਆ ਕਰ ਦਿਓ, ਮੈਂ ਉਹਦਾ ਵਿਚੋਲਾ ਕੋਈ ਨਹੀਂ, ਵਿਚੋਲਗਿਰੀ ਮੈਂ ਬਿਲਕੁਲ ਨਹੀਂ ਕੀਤੀ ਕੋਈ, ਲੇਕਿਨ ਮੈਨੂੰ ਕਹੀ ਜਾਂਦਾ ਵਿਚੋਲਾ, ਮੈਂ ਵਿਚੋਲਗਿਰੀ ਕੋਈ ਨਹੀਂ ਕੀਤੀ। ਦੂਸਰੀ ਚੀਜ਼ ਉਹ ਗੱਲ ਕਹਿੰਦੇ ਆ ਵੀ ਇਹਦੀ ਸ਼ਾਦੀ ਹੁੰਦੀ ਹੈ ਤੇ ਅੱਜ 18 ਸਾਲ ਬਾਅਦ ਨੂੰ ਚੇਤਾ ਆ ਗਿਆ ਇਸ ਗੱਲ ਦਾ, ਅੱਜ 18 ਸਾਲ ਬਾਅਦ ਨੂੰ ਚੇਤਾ ਆਇਆ ਇਸ ਗੱਲ ਦਾ, ਕਿਉਂਕਿ ਇਹਨੂੰ ਮੋਟੀ ਕੋਈ ਰਕਮ ਦਿੱਤੀ ਗਈ ਹੈ, ਜਿਹਦੇ ਦਿੱਤੀ ਗਈ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ। ਇਹਨੂੰ ਵਰਤਿਆ ਜਾ ਰਿਹਾ, ਗੱਡੀ 'ਚ ਬਿਠਾਇਆ ਜਾਂਦਾ ਵਾ। ਫਿਰ ਟਰੋਲ ਆਰਮੀ ਜਿਹੜੀ ਇਹਨਾਂ ਦੀ ਹੈਗੀ ਆ, ਉਹ ਟਰੋਲ ਆਰਮੀ ਨਹੀਂ, ਮੇਰੇ ਵਾਸਤੇ ਇੱਕ ਖਾਤਾ ਬਣਾਇਆ ਜਾਂਦਾ ਬਕਾਇਦਾ ਤੌਰ ਤੇ, ਉਹ ਖਾਤੇ ਦੀ ਦੁਰਵਰਤੋਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਮੈਂ ਸਰਕਾਰ ਨੂੰ ਲਿਖ ਕੇ ਉਹ ਡਿਲੀਟ ਕਰਾਉਂਦਾ ਖਾਤਾ। ਟਰੋਲ ਆਰਮੀ ਇਹਦੀ ਇੰਟਰਵਿਊ ਲੈਂਦੀ ਜਿਹਦੇ ਚ ਕਹਿੰਦਾ ਜੀ ਮੇਰੀ ਪਤਨੀ ਦਾ ਇਹ ਨਜਾਇਜ਼ ਸੰਬੰਧ ਸੀਗੇ। ਇਹਦੀ ਬਕਾਇਦਾ ਤੌਰ ਤੇ ਇੱਕ ਸ਼ਿਕਾਇਤ ਕੀਤੀ ਸੀ 2007 ਦੇ ਵਿੱਚ, ਉਹਦੀ ਇਨਕੁਆਇਰੀ ਹੋਈ ਸੀਗੀ। ਆ ਕੇ ਫਲਾਈਂਗ ਸਕੁਐਡ ਜਿਹੜਾ SGPC ਇਨਕੁਆਇਰੀ ਕੀਤੀ ਸੀ, ਉਸ ਇਨਕੁਆਇਰੀ ਤੋਂ ਅੱਜ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਉਹ ਕਹਿੰਦੇ 2015 ਦੇ ਵਿੱਚ ਜਦੋਂ ਮੈਂ ਗ੍ਰੰਥੀ ਦੀ ਇੰਟਰਵਿਊ ਦੇਣ ਵਾਸਤੇ ਗਿਆ, ਜੇ ਕਿਸੇ ਦੀ ਸਾਰੀਆਂ ਫਾਈਲਾਂ ਖੰਗਾਲੀਆਂ ਜਾਂਦੀਆਂ, ਜੇ ਮੇਰਾ ਉਹਦੇ ਚ ਕੋਈ ਕਸੂਰ ਹੁੰਦਾ, ਮੇਰੇ ਖਿਲਾਫ ਗੱਲ ਹੁੰਦੀ ਤੇ ਉਹ ਫਾਈਲ ਸਾਹਮਣੇ ਆਉਂਦੀ ਨਾ। ਇਹਦਾ ਮਤਲਬ ਉਹ 'ਚ ਕੁਛ ਨਹੀਂ ਸੀਗਾ। 2017, 2015 17 ਦੇ ਵਿੱਚ ਕਹਿੰਦੇ ਆ ਵੀ ਮੈਂ ਬਕਾਇਦਾ ਤੌਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਮੈਨੂੰ ਇਹਨਾਂ ਨੇ ਜਥੇਦਾਰ ਲਾਇਆ।
ਉਦੋਂ ਮੇਰੀ ਫਾਈਲ ਖੰਗਾਲੀ ਗਈ। ਜੋ 2018 ਚ ਮੈਨੂੰ ਅਕਾਲ ਤਖਤ ਦਾ ਬਕਾਇਦਾ ਤੌਰ ਤੇ ਕਾਰਜਕਾਰੀ ਜਥੇਦਾਰ ਲਾਇਆ ਗਿਆ, ਮੇਰੀ ਉਦੋਂ ਨਾ ਫਾਈਲ ਖੰਗਾਲੀ ਗਈ। ਮੁਕਤਸਰ ਵਿਖੇ ਮੈਂ ਹੈੱਡ ਗ੍ਰੰਥੀ ਬਣਿਆ, ਮੇਰੀ ਉਦੋਂ ਫਾਈਲ ਖੰਗਾਲੀ ਗਈ, ਉਦੋਂ ਮੈਨੂੰ ਪੁੱਛ ਪੜਤਾਲ ਨਾ ਕੀਤੀ ਗਈ। ਕਹਿੰਦੇ 10 ਸਾਲ ਪੁਰਾਣਾ ਮਾਮਲਾ, ਉਹਦੇ ਵਿੱਚ ਹੁਣ ਜਿਹੜਾ ਸੀ ਇਹ ਮੁਕੱਦਮੇ ਦੀ ਗੱਲ ਕੀਤੀ ਜਾਂਦੀ ਹੈ। ਕਹਿੰਦੇ 10 ਸਾਲ ਪਹਿਲਾਂ ਇਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀਗਾ, ਜਿਹੜੀ ਇਹ ਮਾਰਕਟਾਈ ਕਰਦਾ ਸੀ ਆਪਣੀ ਘਰਵਾਲੀ ਦੀ। ਅਗਲੀ ਗੱਲ ਕੀ ਕਹਿੰਦੇ ਹੋ? ਉਹ ਕਹਿੰਦੇ ਆ ਵੀ ਇਹਨੂੰ ਹੁਣ ਕੈਮਰੇ ਅੱਗੇ ਬਿਠਾਇਆ ਜਾਂਦਾ ਤੇ ਥਾਂ ਥਾਂ ਜਾ ਕੇ ਇੰਟਰਵਿਊ ਕਰਾਈ ਜਾਂਦੀ ਹੈ ਤੇ ਮੈਨੂੰ ਟਰੋਲ ਕੀਤਾ ਜਾ ਰਿਹਾ, ਜਾਣਬੁੱਝ ਕੇ ਕੀਤਾ ਜਾ ਰਿਹਾ। ਉਹ ਕਹਿੰਦੇ ਆ ਇਹ ਆਪਣੀ ਪਤਨੀ ਦੀ ਸ਼ਰਾਬ ਪੀ ਕੇ, ਦਾਰੂ ਪੀ ਕੇ ਗਰਭਵਤੀ ਦੀਆਂ ਲੱਤਾਂ, ਗਰਭਵਤੀ ਪੇਟ 'ਚ ਲੱਤਾਂ ਮਾਰਦਾ ਰਿਹਾ, ਉਹਨੂੰ ਪਰੇਸ਼ਾਨ ਕਰਦਾ ਰਿਹਾ। ਮੇਰਾ ਕਿਤੇ ਵਿਖਾ ਦਿਓ, ਮੈਂ ਥਾਣੇ ਦੇ ਵਿੱਚ ਜਾਂ ਕਿਤੇ ਜਾ ਕੇ ਕਿਸੇ ਨੂੰ ਅਪਰੋਚ ਕੀਤੀ ਹੋਵੇ ਇਹਦੇ ਖਿਲਾਫ। ਸਹੁਰੇ ਜਾਣਨ ਇਹ ਜਾਣੇ। ਮੁੜ ਕੇ ਅਖੀਰ ਤਲਾਕ ਹੋ ਜਾਂਦਾ। ਕਹਿੰਦੇ ਮੇਰਾ ਸਭ ਤੋਂ ਵੱਡਾ ਕਸੂਰ ਇਹ ਆ, ਇਹਦੀਆਂ ਦੋ ਬੱਚੀਆਂ ਨੂੰ ਮੈਂ ਯਤੀਮ ਨਹੀਂ ਹੋਣ ਦਿੱਤਾ, ਇਹਦੀਆਂ ਦੋ ਬੱਚੀਆਂ ਨੂੰ ਮੈਂ ਅਨਾਥ ਆਸ਼ਰਮ ਨਹੀਂ ਜਾਣ ਦਿੱਤਾ। ਜਦੋਂ ਇਹ ਬੱਚਿਆਂ ਨੂੰ ਛੱਡ ਕੇ ਚਲੇ ਜਾਂਦਾ, ਤਲਾਕ ਹੋ ਜਾਂਦਾ ਤੇ ਕੁੜੀ ਦੀ ਸ਼ਾਦੀ ਦੂਜੇ ਕੀਤੀ ਜਾਂਦੀ, ਉਹ ਕਹਿੰਦੇ ਬੱਚੇ ਨਹੀਂ ਲੈ ਸਕਦੇ, ਕਹਿੰਦੇ ਮੈਂ ਪਾਲੂੰਗਾ ਜੀ। ਦੋਵੇਂ ਬੱਚੀਆਂ ਕਹਿੰਦੇ ਅੱਜ ਇੱਕ ਅਮਰੀਕਾ ਦੀ ਯੂਨੀਵਰਸਿਟੀ 'ਚ ਪੜ੍ਹਦੀ, ਇੱਕ ਦਿੱਲੀ ਦੀ ਯੂਨੀਵਰਸਿਟੀ 'ਚ ਪੜ੍ਹਦੀ ਹੈ। ਦੋਵੇਂ ਵਧੀਆ ਐਜੂਕੇਸ਼ਨ ਲੈ ਰਹੀਆਂ। ਮੈਂ ਆਪਣੇ ਤੌਰ ਤੇ ਇਹਨਾਂ ਦੀ ਅਡਾਪਸ਼ਨ ਕੀਤੀ, ਅਡਾਪਟ ਕੀਤਾ ਇਹਨਾਂ ਨੂੰ ਬੱਚਿਆਂ ਨੂੰ, ਮੇਰੀਆਂ ਨੇ ਬੱਚੀਆਂ ਉਹ। ਮੈਂ ਕੀ ਗੁਨਾਹ ਕਰ ਦਿੱਤਾ ਉਹਦੇ 'ਚ? ਦੂਸਰੀ ਚੀਜ਼ ਕੀ ਕਹਿੰਦੇ ਆ, 2 ਦਸੰਬਰ ਦੀ ਮੀਟਿੰਗ ਦੇ ਵਿੱਚ ਜਿਹੜੇ ਵੀ ਫੈਸਲੇ ਹੋਏ ਨੇ ਉਹ ਬਕਾਇਦਾ ਤੌਰ ਤੇ ਪੰਜ ਜਥੇਦਾਰਾਂ ਵੱਲੋਂ ਪੰਜ ਪ੍ਰਧਾਨੀ ਮਰਿਆਦਾ ਅਨੁਸਾਰ ਲਏ ਗਏ ਨੇ ਤੇ ਉਹ ਫੈਸਲੇ ਬਕਾਇਦਾ ਤੌਰ ਤੇ ਅਕਾਲ ਤਖਤ ਦੀ ਫਸੀਲ ਤੋਂ ਸੁਣਾਏ ਗਏ ਔਰ ਅਕਾਲੀ ਲੀਡਰਾਂ ਨੇ ਬਕਾਇਦਾ ਤੌਰ ਤੇ ਇੱਕ ਇੱਕ ਗੁਨਾਹ ਆਪਣਾ ਕਬੂਲਿਆ ਤੇ ਫਿਰ ਉਹ ਤਨਖਾਹ ਲਾਈ ਗਈ ਉਹਨਾਂ ਨੂੰ। ਉਹ ਕਹਿੰਦੇ ਆ ਹੁਣ ਇਹ ਬਕਾਇਦਾ ਤੌਰ ਤੇ ਇਹਨਾਂ ਫੈਸਲੇ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ, ਲੇਕਿਨ ਮੈਂ ਇਹਨਾਂ ਫੈਸਲੇ ਨੂੰ ਬਦਲਣ ਵਾਲੀ ਮੀਟਿੰਗ 'ਚ ਹਾਜ਼ਰ ਨਹੀਂ ਹੋਊਂਗਾ। ਦੂਸਰੀ ਚੀਜ਼ ਅਗਲੀ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਮੈਂ ਅਸਤੀਫਾ ਨਹੀਂ ਦੇਵਾਂਗਾ, ਇਹਨਾਂ ਨੇ ਮੇਰੀ ਛੁੱਟੀ ਕਰਨੀ ਜੀ ਸਦਕੇ ਕਰਨੀ। ਕਹਿਣ ਤੋਂ ਭਾਵ ਕੀ ਆ, ਮੈਂ ਸ਼ਹੀਦ ਹੋਣਾ ਪਸੰਦ ਕਰੂੰਗਾ, ਆਤਮ ਹੱਤਿਆ ਨਹੀਂ ਕਰੂੰਗਾ। ਇਹਨਾਂ ਕੋਲ ਮੇਰਾ ਅਸਤੀਫਾ ਪਿਆ ਵਾ, ਜਦੋਂ ਮਰਜ਼ੀ ਮਨਜ਼ੂਰ ਕਰਨ। ਕਹਿੰਦੇ 2019 ਦੇ ਵਿੱਚ ਮੈਂ ਬਹਿਰੀਨ ਗਿਆ।
ਜਦੋਂ ਬਹਿਰੀਨ ਗਿਆ, ਜਿਹੜੀ ਹਵਾਈ ਜਹਾਜ਼ ਰਾਹੀਂ ਮੈਂ ਗਿਆ ਸੀਗਾ, ਉਹਦੇ 'ਚ ਇੱਕ ਲੜਕੀ ਗਈ ਸੀ ਉਸੇ ਸਮਾਗਮ 'ਚ ਭਾਗ ਲੈਣ ਵਾਸਤੇ। ਮੈਂ ਬਿਜ਼ਨਸ ਕਲਾਸ ਸੀਗਾ, ਉਹ ਇਕਨੋਮੀ ਕਲਾਸ ਸੀਗੀ। ਨਾ ਅਸੀਂ ਇਕੱਠੇ ਬੈਠੇ, ਨਾ ਸਾਡੀ ਗੱਲ ਕੋਈ ਬਾਤ ਨਹੀਂ। ਹੁਣ ਉਹ ਕੁੜੀ ਦੀ ਤਸਵੀਰ ਜਿਹੜੀ ਆ ਮੇਰੇ ਨਾਲ ਲਾ ਕੇ ਟਰੋਲ ਕੀਤੀ ਜਾ ਰਹੀ, ਜਦੋਂ ਕੋਈ ਗੱਲ ਕੁਛ ਹੈ ਹੀ ਨਹੀਂ, ਕੋਈ ਗੱਲ ਹੀ ਨਹੀਂ ਇਹੋ ਜਿਹੀ ਹੈਗੀ, ਅਸੀਂ ਰਹੇ ਕਿੱਥੇ? ਕਹਿੰਦੇ ਮੈਂ ਬਕਾਇਦਾ ਤੌਰ ਤੇ ਜਿਹੜੀਆਂ ਸੰਗਤਾਂ ਨੇ ਬਹਿਰੀਨ ਦੀਆਂ, ਉਹਨਾਂ ਨੂੰ ਕਿਹਾ ਤੁਸੀਂ ਜਵਾਬ ਦਿਓ ਇਹਦਾ, ਉਹ ਦੇ ਰਹੀਆਂ ਨੇ ਜਵਾਬ ਵੀ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਕਿਵੇਂ ਬਦਨਾਮ ਕਰਦੇ ਨੇ। ਤੇ ਮੈਂ ਇਹ ਵੀ ਦੱਸ ਦਿਆਂ ਵੀ ਬਕਾਇਦਾ ਤੌਰ ਤੇ ਉਹ ਵੀ ਇਹ ਵੀ ਗੱਲ ਕਹਿੰਦੇ ਆ ਜਥੇਦਾਰ ਸਾਹਿਬ, ਜਿਹੜਾ ਕੋਈ ਸੈਕਟਰ ਹੈਗਾ ਉਹ ਮੇਰੇ ਖਿਲਾਫ ਜਿਹੜਾ ਵਾ ਉਹ ਇਸ ਵੇਲੇ ਪੂਰੀ ਟਰੋਲਿੰਗ ਕਰ ਰਿਹਾ, ਟਰੋਲਿੰਗ। ਇਹਨਾਂ ਦਾ IT wing ਜਿਹੜਾ ਵਾ ਉਹਦੇ ਤੋਂ ਵੀ ਬਹੁਤ ਸਾਰੀਆਂ ਜਿਹੜੀਆਂ ਸੀ ਕਹਿ ਕੇ ਡਿਲੀਟ ਕਰਾਈਆਂ ਨੇ। ਤੇ ਮੈਨੂੰ ਨਹੀਂ ਪਤਾ ਜਿਹੜੇ ਕੁਝ YouTube ਚੈਨਲਾਂ ਨੇ ਮੇਰੇ ਖਿਲਾਫ ਖਬਰਾਂ ਚਲਾਈਆਂ ਸੀਗੀਆਂ, ਮੈਂ ਕੁਛ ਨਹੀਂ ਕੀਤਾ। ਮੇਰੇ ਵਕੀਲ ਮਾਨ ਸਿੰਘ ਖਾਰਾ ਵਾ, ਉਹਨਾਂ ਨੇ ਨੋਟਿਸ ਦੇ ਕੇ ਜਾਂ ਟੈਲੀਫੋਨ ਕਰਕੇ ਉਹਨਾਂ ਕੋਲ ਡਿਲੀਟ ਕਰਾਇਆ ਸਭ ਕੁਝ। ਕਹਿੰਦੇ ਜਦੋਂ ਮੈਂ ਜਥੇਦਾਰ ਲੱਗਾ ਉਦੋਂ ਮੈਂ ਠੀਕ ਸੀ, ਗ੍ਰੰਥੀ ਲੱਗਾ ਉਦੋਂ ਠੀਕ ਸੀ, ਅੱਜ ਮੈਂ ਮਾੜਾ ਕਿਉਂ ਹੋ ਗਿਆ? ਮੈਂ ਮਾੜਾ ਕੁਝ ਕੀਤਾ ਨਹੀਂ, ਨਾ ਮੈਂ ਮਰਿਆਦਾ ਦੇ ਉਲਟ ਕੁਝ ਕਰਨਾ। ਹੁਣ ਮੈਂ ਇਹ ਵੀ ਦੱਸ ਦਿਆਂ ਵੀ ਕੱਲ ਨੂੰ ਬਹਾ ਇੱਕ ਸਤਵੰਤ ਕੌਰ ਦੀ ਗੱਲ ਕੀਤੀ ਉਹਨਾਂ ਨੇ ਵੀ ਉਹਦਾ ਨਾਂ
ਪੱਟੀ ਸਾਹਿਬ, ਇੱਕ ਸਵਾਲ, ਉਹ ਜਿਹੜਾ 27 ਸਕਿੰਟ ਦਾ ਵੀਡੀਓ ਹੈ ਨਾ, ਉਹਦੇ ਵਿੱਚ ਸਭ ਤੋਂ ਅਹਿਮ ਗੱਲ ਪਤਾ ਕੀ ਹੈ ਕਿ ਜਿਹੜਾ ਸ਼ਖਸ ਜਥੇਦਾਰ ਸਾਹਿਬ ਨੂੰ ਸਵਾਲ ਕਰ ਰਿਹਾ, ਉਹ ਕਹਿੰਦਾ ਵੀ ਕੀ ਤੁਹਾਡੀ ਨੇੜਤਾ ਪ੍ਰਧਾਨ ਮੰਤਰੀ ਨਾਲ ਹੈਗੀ ਹੈ, ਕੀ ਤੁਹਾਨੂੰ ਭਾਜਪਾ ਵਾਲਿਆਂ ਦੇ ਫੋਨ ਆਉਂਦੇ ਆ? ਤੇ ਫਿਰ ਜਥੇਦਾਰ ਸਾਹਿਬ
ਵੇਖੋ, ਸਾਡੇ ਲਈ ਇਹ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ। ਤੇ ਮੈਂ ਇਹ ਦੱਸ ਦਿਆਂ, ਉਹ ਕਹਿੰਦਾ ਕੀ ਬੰਦਾ, ਉਹ ਕਹਿੰਦਾ ਜੇ ਇਹਨੇ ਕਿਸੇ ਲੀਡਰ ਨੂੰ ਮਿਲਣਾ ਤੇ ਇਹਨੂੰ ਪੰਥ ਤੋਂ ਪ੍ਰਵਾਨਗੀ ਲੈਣੀ ਚਾਹੀਦੀ ਹੈ। ਮਤਲਬ ਵੀ ਪਹਿਲਾਂ ਸਰਬੱਤ ਖਾਲਸਾ ਸੱਦੇ ਫਿਰ ਜਾ ਕੇ ਮਿਲੇ, ਤੇ ਫਿਰ ਉਹਦੀ ਨਿਯੁਕਤੀ ਸਰਬੱਤ ਖਾਲਸਾ ਚ ਕਿਉਂ ਕੀਤੀ ਜਾਂਦੀ ਜੀ? ਬਕਾਇਦਾ ਤੌਰ ਤੇ ਜਦੋਂ ਇਹ ਨਿਯੁਕਤੀ ਦੀ ਗੱਲ ਚੱਲਦੀ ਹੈ, ਤੁਸੀਂ ਇਹ ਗੱਲ ਕਹਿ ਦਿੰਦੇ ਹੋ ਵੀ ਵੇਖੋ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਲੋਕਾਂ ਦੁਆਰਾ ਚੁਣੀ ਹੋਈ ਕਮੇਟੀ ਆ, ਉਹਦੇ ਵਿੱਚੋਂ ਐਗਜ਼ੈਕਟਿਵ ਮੈਂਬਰ ਚੁਣੇ ਗਏ ਨੇ ਮੈਂਬਰਾਂ ਚੋਂ, ਉਹ ਨਿਯੁਕਤੀ ਕਰਦੇ ਤੇ ਉਹ ਪੰਥ ਹੀ, ਉਹ ਸਰਬੱਤ ਖਾਲਸਾ ਹੀ ਹੈ। ਉਹ ਤੁਹਾਨੂੰ ਤੇ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਵੀ ਦੇਸ਼ ਦਾ ਗ੍ਰਹਿ ਮੰਤਰੀ ਜਿਹੜਾ ਆਪਣੇ ਨੂੰ ਚਾਣਕਿਆ ਵਿਖਾਉਂਦਾ ਬਕਾਇਦਾ ਤੌਰ ਤੇ, ਉਹ ਜਥੇਦਾਰ ਅਕਾਲ ਤਖਤ ਨੂੰ ਸਾਡੇ ਸਕੱਤਰ ਚ ਆ ਕੇ ਮਿਲਦਾ ਵਾ।
ਪਰ ਭੱਟੀ ਸਾਹਿਬ, ਸਵਾਲ ਤੇ ਇਹ ਆ ਨਾ ਬਈ ਜੇ ਅੱਜ ਇਹ ਸਵਾਲ ਖੜੇ ਹੋ ਰਹੇ ਆ ਤੇ ਜਿਹੜੀ ਪੰਥਕ ਸਿਆਸੀ ਪਾਰਟੀ ਆ ਉਹਨਾਂ ਦਾ ਤੇ ਗੱਠਜੋੜ ਬੜਾ ਲੰਮਾ ਸਮਾਂ ਰਿਹਾ ਤੇ ਅੱਜ ਉਹ ਸਵਾਲ ਕਰ ਰਹੇ ਆ ਤੇ ਫਿਰ ਉਹ ਇਸ
28 ਸਾਲ ਉਹ ਗੱਠਜੋੜ ਰਿਹਾ, ਇੱਕ ਨਹੀਂ 28 ਸਾਲ ਗੱਠਜੋੜ ਰਿਹਾ।
ਭੱਟੀ ਸਾਹਿਬ, ਇਸ ਤੇ ਵੀਡੀਓ ਦੇ ਵਿੱਚ ਅਖੀਰ ਦੇ ਵਿੱਚ ਬੜੀ ਅਹਿਮ ਗੱਲ ਆ, ਕਹਿੰਦੇ ਪਹਿਲਾਂ ਵੀ ਜਥੇਦਾਰ ਹੋਏ ਉਹ ਤੇ ਇਦਾਂ ਨਹੀਂ ਸੀ ਕਰਦੇ। ਇਹਦਾ ਅਰਥ ਕੀ ਲਈਏ? ਇਹ ਜਿਹੜੇ ਸ਼ਬਦ ਆ ਨਾ, ਇਹ ਬੜੇ ਪ੍ਰਮੁੱਖਤਾ ਦੇ ਨਾਲ ਵਿਚਾਰੇ ਜਾਣੇ ਚਾਹੀਦੇ ਆ ਵੀ ਪਹਿਲਾਂ ਵੀ ਜਥੇਦਾਰ ਹੁੰਦੇ ਰਹੇ ਆ, ਉਹ ਤੇ ਇਦਾਂ ਨਹੀਂ ਸੀ ਕਰਦੇ। ਇਹਦੋਂ ਕੀ ਭਾਵ ਹੈ, ਇਹਦੇ ਕੀ ਅਰਥ ਹੈ?
ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਬਕਾਇਦਾ ਤੌਰ ਤੇ ਓਬਾਮਾ ਨੂੰ ਮਿਲੇ, ਗਿਆਨੀ ਜੋਗਿੰਦਰ ਸਿੰਘ ਬਕਾਇਦਾ ਤੌਰ ਤੇ ਯੂਕੇ ਦੇ ਪ੍ਰਧਾਨ ਮੰਤਰੀ ਨੂੰ ਮਿਲੇ। ਕਿਉਂ ਨਹੀਂ ਸੀ ਕਰਦੇ ਜੀ ਭਲਾ? ਉਹ ਕਿਹਨੂੰ ਨਹੀਂ ਸੀ ਮਿਲਦੇ? ਉਹ ਕਿਹਦੇ ਨਾਲ ਗੱਲ ਨਹੀਂ ਸੀ ਕਰਦੇ? ਉਹ ਕਿੱਥੇ ਬੈਨ ਲਿਖਿਆ ਮਿਲ ਨਹੀਂ ਸਕਦੇ? ਜਿਹੜੀ ਗੱਲ ਇਹ ਪੰਥ ਦੀ ਗੱਲ ਕਰਦੇ, ਸ਼੍ਰੋਮਣੀ ਅਕਾਲੀ ਦਲ ਪੰਥ ਨਹੀਂ, ਜਥੇਦਾਰ ਅਕਾਲ ਤਖਤ ਸਮੁੱਚੀ ਨਾਨਕ ਨਾਮ ਲੇਵਾ ਸੰਗਤ, ਜਿਹਦੇ ਵਿੱਚ ਹਿੰਦੂ ਵੀ ਸ਼ਾਮਲ ਆ, ਮੁਸਲਮਾਨ ਵੀ ਸ਼ਾਮਲ ਆ, ਉਹਨਾਂ ਦੀ ਫਰਿਆਦ ਸੁਣਨ ਦਾ ਹੱਕ ਰੱਖਦਾ, ਉਹਨਾਂ ਦਾ ਵੀ ਜਥੇਦਾਰ। ਅੰਮ੍ਰਿਤਸਰ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ CNI ਹੈ, ਚਰਚ ਆਫ ਨਾਰਥ ਇੰਡੀਆ, ਇਹਨਾਂ ਦਾ ਬਿਸ਼ਪ ਆ, ਜਿਹਦੇ ਕੋਲ ਪੰਜਾਬ ਦੇ ਦੋ ਡਿਸਟ੍ਰਿਕਟ ਗੁਰਦਾਸਪੁਰ, ਅੰਮ੍ਰਿਤਸਰ ਤੇ ਪੂਰਾ ਹਿਮਾਚਲ ਤੇ ਪੂਰਾ ਜੰਮੂ ਕਸ਼ਮੀਰ ਆ। ਪੀਕੇ ਸਮੰਤਾ ਰਾਏ, ਜਦੋਂ ਵੀ ਕੋਈ ਜਥੇਦਾਰ ਨਵਾਂ ਆਉਂਦਾ, ਉਹ ਬਕਾਇਦਾ ਜਾ ਕੇ ਉਹਨਾਂ ਨੂੰ ਮਿਲ ਕੇ ਆਪਣਾ ਇੱਕ ਪੱਤਰ ਵੀ ਦਿੰਦੇ, ਗੱਲ ਵੀ ਕਰ ਦਿੰਦਾ ਵੀ ਸਾਡੀ ਧਰਮ ਤਬਦੀਲੀ ਦੀ ਕੋਈ ਇੰਟਰਸਟਿੰਗ ਨਹੀਂ ਹੈਗੀ, ਅਸੀਂ ਸਮਾਜਿਕ ਬੁਰਾਈਆਂ ਦੇ ਖਿਲਾਫ ਲੜ ਰਹੇ ਹਾਂ, ਲੋਕਾਂ ਦੀ ਵੈਲਫੇਅਰ ਕਰ ਰਹੇ ਹਾਂ, ਅਸੀਂ ਤੁਹਾਡੇ ਨਾਲ ਚੱਲਣ ਲਈ ਤਿਆਰ ਹਾਂ। ਜੇ ਈਸਾਈਆਂ ਦਾ ਵਫਦ ਆ ਕੇ ਜਥੇਦਾਰ ਨੂੰ ਮਿਲਦਾ ਤੇ ਕੀ ਗੁਨਾਹ ਕਰਦਾ ਜਥੇਦਾਰ ਮਿਲ ਕੇ ਉਹਨੂੰ? ਮੁਸਲਮਾਨਾਂ ਦਾ ਵਫਦ ਆ ਕੇ ਮਿਲਿਆ, ਉਹਨਾਂ ਵੀ ਕਿਹਾ ਵੀ ਅਸੀਂ ਤੁਹਾਡੇ ਨਾਲ ਚੱਲਣ ਲਈ ਤਿਆਰ। ਇਹਨਾਂ ਨੇ ਰੌਲਾ ਪਾਇਆ ਜੀ, ਦਰਬਾਰ ਸਾਹਿਬ ਆ ਕੇ ਉਹਨਾਂ ਨੇ ਨਮਾਜ਼ ਪੜ੍ਹੀ, ਨਮਾਜ਼ ਤੇ ਪੜ੍ਹੀ ਗਲਿਆਰੇ 'ਚ।
ਤੇ ਭੱਟੀ
ਇਹ ਲੋਕ ਕਹਿੰਦੇ ਨਮਾਜ਼ ਪੜ੍ਹੀ, ਨਮਾਜ਼ ਪੜ੍ਹਨ ਦੀ ਫਿਰ ਕਿਹੜੀ ਆਖਰ ਆ ਗਈ ਜੀ ਉੱਥੇ ਗਲਿਆਰੇ 'ਚ ਪੜ੍ਹ ਲਈ ਉਹਨਾਂ ਤੇ।
ਸਾਹਿਬ, ਮੈਂ ਉਹ ਗੱਲ ਕਹਿ ਰਿਹਾ ਨਾ, ਬਾਅਦ ਚੋਂ ਫਿਰ ਵਿਰਸਾ ਸਿੰਘ ਵਲਟੋਹਾ ਕਈ ਚੈਨਲਸ ਦੇ ਉੱਤੇ ਆ ਕੇ ਆਪਣਾ ਪੱਖ ਵੀ ਰੱਖਦੇ ਆ। ਹੁਣ ਸਵਾਲ ਤੇ ਇਹ ਹੈ ਬਈ ਪਹਿਲੀ ਗੱਲ ਤੇ ਵਿਰਸਾ ਸਿੰਘ ਵਲਟੋਹਾ ਜੇ ਇਸ ਪਾਰਟੀ ਨਾਲ ਸੰਬੰਧ ਰੱਖਦੇ ਆ, ਉਹਨਾਂ ਦਾ ਲੰਮਾ ਸਮਾਂ ਭਾਜਪਾ ਦੇ ਨਾਲ ਜਿਹੜਾ ਵਾ ਉਹ ਇੱਕ ਸੁਰ ਰਹੇ ਆ, ਭਾਈਵਾਲ ਰਹੇ ਆ। ਅੱਜ ਕਿਸਾਨ ਧਰਨੇ ਦੇ ਉੱਤੇ ਬੈਠੇ ਹੋਏ ਆ, ਕਿਸਾਨ ਵੀ ਉਸ ਭਾਜਪਾ ਦੇ ਖਿਲਾਫ ਹੈ ਵੀ ਸਾਡੀਆਂ ਗੱਲਾਂ ਨਹੀਂ ਮੰਨਦੇ।
ਵੇਖੋ, ਬਕਾਇਦਾ ਤੌਰ ਤੇ ਵਿਰਸਾ ਸਿੰਘ ਵਲਟੋਹਾ ਦੱਸਦੇ ਵੀ 28 ਸਾਲ ਤੁਹਾਡਾ ਬਕਾਇਦਾ ਤੌਰ ਤੇ ਭਾਜਪਾ ਨਾਲ ਗੱਠਜੋੜ ਰਿਹਾ ਵਾ, ਕੋਈ ਪੰਥਕ ਡਿਮਾਂਡ ਅੱਜ ਤੱਕ ਮਨਾਈ ਤੁਸੀਂ? ਕੇਂਦਰ ਦੇ ਵਿੱਚ ਇੰਡਸਟਰੀ ਮਿਨਿਸਟਰ ਸੁਖਬੀਰ ਸਿੰਘ ਬਾਦਲ ਸੀਗਾ, ਕੋਈ ਪੰਜਾਬ ਦੀ ਪੈਕੇਜ ਆ? ਇੰਡਸਟਰੀ ਮਿਨਿਸਟਰ ਹੁੰਦਿਆਂ ਵੀ ਸਾਡੀ ਇੰਡਸਟਰੀ ਸ਼ਿਫਟ ਹੋ ਕੇ ਇੱਥੋਂ ਹਿਮਾਚਲ 'ਚ ਗਈ, ਕੀ ਉਹ ਠੀਕ ਸੀਗਾ? ਵਿਰਸਾ ਸਿੰਘ ਵਲਟੋਹਾ ਨੂੰ ਉਦੋਂ ਚੇਤਾ ਨਹੀਂ ਮੈਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਾਂ ਵੀ ਤੁਸੀਂ ਗਲਤ ਕਰ ਰਹੇ ਹੋ। ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਇਆ, ਉਦੋਂ ਕਿਉਂ ਨਹੀਂ ਵਿਰਸੇ ਵਲਟੋਹੇ ਨੇ ਬਾਈਕਾਟ ਕੀਤਾ ਉਹਨਾਂ ਨੇ, ਮੈਂ ਚੱਲਿਆ ਛੱਡ ਕੇ ਤੁਹਾਨੂੰ। ਇਜ਼ਹਾਰ ਆਲਮ ਨੂੰ ਟਿਕਟ ਦਿੱਤੀ ਗਈ, ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਮੀਤ ਪ੍ਰਧਾਨ ਬਣ ਗਿਆ, ਉਦੋਂ ਕਿਉਂ ਨਹੀਂ ਛੱਡੀ ਇਹਨੇ ਅਕਾਲੀ ਦਲ ਉਦੋਂ ਜੀ? ਉਦੋਂ ਛੱਡਦਾ ਤੇ ਮੇਰਾ ਰੋਸ ਤੁਹਾਡੇ ਨਾਲ ਜੀ। ਜਥੇਦਾਰ ਅਕਾਲ ਤਖਤ ਨੂੰ ਜੇ ਪ੍ਰਧਾਨ ਮੰਤਰੀ ਦਾ ਫੋਨ ਆਉਂਦਾ ਤੇ ਮਾੜੀ ਗੱਲ ਚ ਕੀ ਹੈ? ਜਥੇਦਾਰ ਅਕਾਲ ਤਖਤ ਨੂੰ ਜੇ ਕੇਜਰੀਵਾਲ ਆ ਕੇ ਦਫ਼ਤਰ 'ਚ ਮਿਲ ਕੇ ਜਾਂਦਾ, ਮਾੜੀ ਗੱਲ ਚ ਕੀ ਆ? ਪੰਜਾਬ ਦਾ ਮੁੱਖ ਮੰਤਰੀ ਮਿਲਦਾ ਤੇ ਮਾੜੀ ਗੱਲ ਚ ਕੀ ਆ? ਜਿਹੜੀ ਗੱਲ ਰਾਘਵ ਚੱਢੇ ਦੀ ਕਰਦੇ ਆ, ਉਹ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਉਹ ਤੇ ਬਕਾਇਦਾ ਤੌਰ ਤੇ ਸਿਰਫ ਉਹਨਾਂ ਕੋਲੇ ਜਾ ਕੇ ਦਵਿੰਦਰਪਾਲ ਸਿੰਘ ਭੁੱਲਰ ਤੇ ਪੱਪ, ਇਹ ਦੋ ਬੰਦੇ ਮਿਲਦੇ ਨੇ, ਉਹਨਾਂ ਨੂੰ ਕਹਿੰਦੇ ਜੀ ਤੁਸੀਂ ਰਾਘਵ ਚੱਢੇ ਨਾਲ ਗੱਲ ਕਰੋ ਹੁਣੇ, ਜਿਹੜੀ ਫਾਈਲ ਸਜ਼ਾ ਮਾਫੀ ਦੀ ਹੈਗੀ ਦਵਿੰਦਰ ਭੁੱਲਰ ਜੀ ਦਾ ਫਾਈਨਲ ਕੀਤਾ ਜਾਵੇ। ਰਾਘਵ ਚੱਢੇ ਨੂੰ ਬਕਾਇਦਾ ਤੌਰ ਤੇ ਫੋਨ ਕਰਦੇ ਹੋ, ਕਹਿੰਦੇ ਜੀ ਜਥੇਦਾਰ ਜੀ ਮੈਂ ਤੁਹਾਡੇ ਨਾਲ ਅੱਧੇ ਘੰਟੇ ਬਾਅਦ ਗੱਲ ਕਰਦਾ ਵਾਂ, ਕੇਜਰੀਵਾਲ ਨੂੰ ਬਕਾਇਦਾ ਤੌਰ ਤੇ ਮੈਂ ਲੈਣ ਜਾ ਰਿਹਾ ਏਅਰਪੋਰਟ ਤੋਂ, ਉਹ ਗੱਡੀ 'ਚੋਂ ਤੁਹਾਡੀ ਮੈਂ ਗੱਲ ਕਰਾਉਂਦਾ ਹੁਣੇ। ਅੱਧੇ ਘੰਟੇ ਬਾਅਦ ਕੇਜਰੀਵਾਲ ਨਾਲ ਗੱਲ ਹੁੰਦੀ ਆ ਤੇ ਕੇਜਰੀਵਾਲ ਨੂੰ ਕਿਹਾ ਜਾਂਦਾ ਵਾ ਵੀ ਤੁਸੀਂ ਦਵਿੰਦਰਪਾਲ ਭੁੱਲਰ ਦੀ ਫਾਈਲ ਦੇ ਉੱਤੇ ਸਾਈਨ ਪਾਓ ਤੇ ਉਹਦੀ ਸਜ਼ਾ ਮਾਫੀ ਕਰੋ। ਕੇਜਰੀਵਾਲ ਨੂੰ ਜਥੇਦਾਰ ਜੀ ਅਸੀਂ ਕਰ ਦਿਆਂਗੇ, ਫਾਈਨਲ ਸਾਈਨ ਬਕਾਇਦਾ ਤੌਰ ਤੇ ਗ੍ਰਹਿ ਮੰਤਰੀ ਆਫ ਇੰਡੀਆ ਦੇ ਹੋਣੇ ਨੇ ਉੱਤੇ। ਉਹਦੇ ਵਿੱਚ ਬਾਅਦ ਦੇ ਵਿੱਚ ਰਾਘਵ ਚੱਢਾ ਉਹਨਾਂ ਨੂੰ ਕਹਿੰਦਾ ਵਾ ਫੋਨ ਕਰਕੇ, ਜਥੇਦਾਰ ਜੀ ਫਲਾਣੇ ਨੇ ਮੇਰੀ ਸਗਾਈ ਆ, ਜੇ ਤੁਸੀਂ ਆ ਕੇ ਉੱਥੇ ਅਰਦਾਸ ਕਰਦੇ ਹੋ ਸਾਡੀ ਤੇ ਚੰਗੀ ਗੱਲ ਕਦੇ ਕਰ ਦਿਆਂਗੇ ਜੀ, ਗੁਨਾਹ ਕੀ ਇਹ 'ਚ? ਜਥੇਦਾਰ ਕਿਸੇ ਕੈਚ ਬੰਦ ਨਹੀਂ ਹੈਗਾ। ਮੈਂ ਫਿਰ ਕਹਿ ਦਿਆਂ, ਉਹ ਕੱਲੀ 3 ਕਰੋੜ ਸਿੱਖਾਂ ਦਾ ਜਥੇਦਾਰ ਨਹੀਂ, ਉਹ 14-15 ਕਰੋੜ ਉਹਨਾਂ ਨਾਨਕ ਨਾਮ ਲੇਵਾ ਦਾ ਸੰਗਤ ਦਾ ਵੀ ਜਥੇਦਾਰ ਆ, ਭਾਵੇਂ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਨੇ, ਜਿਹੜੇ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦੇ ਨੇ, ਜਿਹੜੇ ਗੁਰੂ ਨਾਨਕ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ। ਬਹੁਤ ਸਾਰੇ ਮੁਸਲਮਾਨ ਪੀਰ ਮੰਨਦੇ ਗੁਰੂ ਨਾਨਕ ਪਾਤਸ਼ਾਹ ਨੂੰ, ਕਿਵੇਂ ਕਹਿ ਦੂਗਾ? ਅਕਾਲ ਤਖਤ ਜਿਹੜਾ ਸਰਬਪ੍ਰਵਾਨ ਤਖਤ ਆ, ਇੱਥੇ ਕੋਈ ਵੀ ਵਿਅਕਤੀ ਆਪਣੀ ਫਰਿਆਦ ਕਰ ਸਕਦਾ ਆ ਕੇ। ਤੁਸੀਂ ਕਹਿੰਦੇ ਪੰਥ ਨੂੰ ਪੁੱਛ ਕੇ ਜਾਵੇ, ਕਿਹੜੇ ਪੰਥ ਦੀ ਗੱਲ ਕਰਦੇ ਤੁਸੀਂ? ਪੰਥ ਤੋਂ?
ਪੰਥ ਜਥੇਦਾਰ ਨੇ ਵੀ ਗੱਲ ਕਹੀ, ਅਕਾਲੀ ਦਲ ਤੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਰਾਖੀ ਕਰਦਾ ਸੀ, ਇਹ ਟਰੋਲ ਕਰ ਰਹੇ ਨੇ। ਅੱਜ ਵੀ ਅਕਾਲੀ ਕਹਿੰਦਾ ਹੈਗੇ ਨੇ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਰਾਖੀ ਕਰਦੇ ਨੇ। ਇਸ ਕਰਕੇ ਸੰਦੀਪ ਜੀ, ਵਿਰਸਾ ਸਿੰਘ ਵਲਟੋਹਾ ਜੋ ਮਰਜ਼ੀ ਕਹੀ ਜਾਵੇ, ਲੇਕਿਨ ਜੋ ਕੁਛ ਇਹਨਾਂ ਕੀਤਾ ਜਥੇਦਾਰ ਦੇ ਖਿਲਾਫ, ਇਹਦੇ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦੀ ਜਿਹੜੀ ਕੱਲ ਦੇਖ ਸਰ ਕਟਾਣਾ ਮੀਟਿੰਗ ਰੱਖੀ, ਉਹ ਚ ਪੋਸੀਬਿਲਿਟੀ ਆ 99% ਕੱਲ ਨੂੰ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਕਰ ਦਿੱਤੀ ਜਾਵੇਗੀ। ਉਦੋਂ ਬਾਅਦ ਗਿਆਨੀ ਰਘਬੀਰ ਸਿੰਘ ਦੀ ਵਾਰੀ ਆਏਗੀ। ਜੇ ਇਹਨਾਂ ਨੇ ਕੋਈ ਛੇੜਛਾੜ ਕੀਤੀ 2 ਨਵੰਬਰ ਦੇ ਹੁਕਮਨਾਮੇ ਦੇ ਵਿੱਚ, ਤੇ ਜੋ ਹਸ਼ਰ ਬਕਾਇਦਾ ਤੌਰ ਤੇ ਗਿਆਨੀ ਗੁਰਬਚਨ ਸਿੰਘ ਦਾ ਹੋਇਆ ਸੀ, ਉਹੀ ਹਸ਼ਰ ਫਿਰ ਗਿਆਨੀ ਰਘਬੀਰ ਸਿੰਘ ਦਾ ਹੋਏਗਾ। ਨਾਨਕਸ਼ਾਹੀ ਕੈਲੰਡਰ ਦੇ ਉੱਤੇ ਇੱਕ ਜਥੇ ਲੜਿਆ ਸੀਗਾ ਬਲਵੰਤ ਸਿੰਘ ਨੰਦਗੜ੍ਹ, ਉਹਨੇ ਚਿੱਟੇ ਲਫ਼ਜ਼ਾਂ 'ਚ ਕਹਿਤਾ ਵੀ ਸੋਧੇ ਹੋਏ ਕੈਲੰਡਰ ਦੇ ਉੱਤੇ ਮੈਂ ਸਾਈਨ ਨਹੀਂ ਕਰਨੇ, ਮੈਂ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਸਮਰਪਿਤ ਆ, ਉਹ ਸਾਡੀ ਵਿਰਾਸਤ ਆ। ਉਹਦੀ ਛੁੱਟੀ ਕੀਤੀ ਸੀ ਨਾ, ਲੇਕਿਨ ਉਹਨੇ ਆਪਣੇ ਦ੍ਰਿੜ ਰਿਹਾ ਸੀ ਉੱਤੇ। ਉਦੋਂ ਬਾਅਦ ਉਹ ਵੀ ਦਮਦਮਾ ਸਾਹਿਬ ਜਥੇਦਾਰ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਦਮਦਮਾ ਸਾਹਿਬ ਦੇ ਜਥੇਦਾਰ। ਗਿਆਨੀ ਹਰਪ੍ਰੀਤ ਸਿੰਘ ਨੇ 328 ਸਰੂਪਾਂ ਦੀ ਬਕਾਇਦਾ ਤੌਰ ਤੇ ਪੜਤਾਲ ਕਰਾ ਕੇ ਭਾਈ ਈਸ਼ਰ ਸਿੰਘ ਕੋਲੋਂ ਭੇਜੀ। ਕੀ ਤੁਸੀਂ ਇੰਪਲੀਮੈਂਟ ਕੀਤਾ ਸ਼੍ਰੋਮਣੀ ਕਮੇਟੀ ਦੇ ਹੁਕਮਾਂ ਨੂੰ?
ਅੱਛਾ ਪੱਟੀ ਸਾਹਿਬ, ਮੈਨੂੰ ਇੱਕ ਗੱਲ ਹੋਰ ਦੱਸਿਓ। ਹੁਣ ਆ ਜਿਹੜੀ ਦੁਵਿਧਾ ਬਣ ਗਈ ਆ, ਇਹ ਜਿਹੜਾ ਸੰਕਟ ਬਣ ਗਿਆ, ਇਹ ਜਿਹੜਾ ਮਾਹੌਲ ਤਣਾਅਪੂਰਨ ਬਣ ਗਿਆ, ਇੱਕ ਮਿੰਟ ਵਾਸਤੇ ਆਪਾਂ ਹਾਈਪੋਥੈਟਿਕਲੀ ਮੰਨ ਲੈਂਦੇ ਆ ਵੀ ਜੇ ਜਥੇਦਾਰ ਸਾਹਿਬ ਦੀ ਛੁੱਟੀ ਹੋ ਜਾਂਦੀ ਆ, ਫਿਰ ਕੀ ਸਿਆਸਤ ਦਾ ਰੁਖ ਕਰ ਸਕਦੇ ਆ ਜਥੇਦਾਰ ਸਾਹਿਬ?
ਜੀ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਬਾਜੀ ਪੁੱਠੀ ਲੱਗੇਗੀ ਅਕਾਲੀਆਂ ਨੇ ਇਹਨਾਂ ਦੀ, ਤੇ ਯਾਦ ਰੱਖ ਲੈ ਇਸ ਗੱਲ ਨੂੰ। ਤੇ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕੁਰਸੀ ਆ, ਇਹਦੀ ਜਥੇਦਾਰ ਕੁਰਸੀ ਹੈਗੀ, ਤੇ ਮੁੜ ਕੇ ਧਾਮੀ ਸਾਹਿਬ ਦੀ ਪ੍ਰਧਾਨਗੀ ਵੀ ਅਗਲੇ ਕੁਝ ਦਿਨਾਂ ਜਾ ਰਹੀ ਹੈ।
ਉਹ ਤੇ ਬੀਬੀ ਜਗੀਰ ਕੌਰ ਹੋਣਾ ਦਾ ਬਿਆਨ ਵੀ ਆ ਗਿਆ, ਉਹ ਕਹਿੰਦੇ ਵੀ ਜੋ ਮਹਿਲਾ ਕਮਿਸ਼ਨ ਕੰਮ ਕਰਨ ਕਾਰਵਾਈ ਕਰਨੀ ਚਾਹੁੰਦਾ ਕਰੇ।
ਨਹੀਂ ਕਰੇਗਾ, ਜਦੋਂ ਪਰਚਾ ਦਰਜ ਹੋਏਗਾ ਪ੍ਰਧਾਨਗੀ ਛੱਡਣੀ ਪੈਣੀ ਹੈ ਫਿਰ ਇਹਨਾਂ ਨੂੰ।
ਉਹਦੇ ਨਾਲੋਂ ਚੰਗੀ ਗੱਲ ਇਹ ਆ ਵੀ ਸਗੋਂ ਉਹ ਗਿਆਨੀ ਹਰਪ੍ਰੀਤ ਸਿੰਘ ਨਾਲ ਸਹਿਮਤੀ ਨਾਲ ਚੱਲਣ ਵੀ ਤੁਸੀਂ ਠੀਕ ਕਰ ਰਹੇ ਹੋ, ਸਾਨੂੰ ਕੋਈ ਸਹੀ ਗਾਈਡਲਾਈਨ ਦੇ ਰਹੇ ਹੋ ਤੁਸੀਂ। ਗਿਆਨੀ ਰਘਬੀਰ ਸਿੰਘ ਨੇ ਗੱਲ ਕਹੀ ਸੀ ਨਾ ਸਟੇਜ ਤੇ ਖਲੋ ਕੇ ਉੱਥੇ ਵੀ ਇਹ ਡਿਫੰਕਟ ਲੀਡਰਸ਼ਿਪ ਹੋ ਚੁੱਕੀ ਆ, ਇਹਦੇ ਨਾਲ ਅਕਾਲੀ ਦਲ ਨਹੀਂ ਚੱਲ ਸਕਦਾ। ਇਸ ਕਰਕੇ ਅਕਾਲੀ ਦਲ ਦੀ ਸੁਰਜੀਤੀ ਵਾਸਤੇ 6 ਮੈਂਬਰੀ ਕਮੇਟੀ ਬਣਾਈ ਜਾਂਦੀ, ਜਿਹੜੀ ਬਕਾਇਦਾ ਤੌਰ ਤੇ ਭਰਤੀ ਕਰੂਗੀ, ਸਰਕਲ ਜਥੇਦਾਰ, ਜ਼ਿਲ੍ਹਾ ਜਥੇਦਾਰ ਤੇ ਫਿਰ ਪ੍ਰਧਾਨਗੀ ਦੀ ਚੋਣ ਹੋਊਗੀ। ਫਿਰ ਕਿਵੇਂ ਦਾਅਵਾ ਕਰ ਰਹੇ ਨੇ ਜੀ ਅੱਜ ਵੀ? ਨਾ ਇਹ ਇਹਨਾਂ ਦੀ ਪ੍ਰਧਾਨਗੀ ਰਹਿਣੀ ਹੈ, ਨਾ ਅਕਾਲੀ ਦਲ ਰਹਿਣਾ। ਪੰਜਾਬ ਦੀਆਂ ਬੇੜੀਆਂ 'ਚ ਵੱਟੇ ਪਾਉਣ ਦੇ ਵਿੱਚ ਜਿਹੜਾ ਇਹ ਸਭ ਤੋਂ ਅੱਗੇ ਹੋਣਗੇ। ਸੁਖਬੀਰ ਸਿੰਘ ਬਾਦਲ ਖੁਦ ਮੰਨਦੇ ਇਸ ਗੱਲ ਨੂੰ। ਅਕਬਰ ਬਾਦਸ਼ਾਹ ਨੇ ਪੁੱਛਿਆ ਵੀ ਪੂਤ ਸਪੂਤ ਤੇ ਕਪੂਤ 'ਚ ਕੀ ਫਰਕ ਹੁੰਦਾ?
ਜੀ ਬਿਲਕੁਲ।
ਬੀਰਬਲ ਨੇ ਕਿਹਾ ਸਪੂਤ ਉਹ ਆ ਮੇਰੇ ਵਰਗਾ, ਇੱਕ ਬਾਹਮਣ ਦੇ ਪਰਿਵਾਰ ਦੇ ਜੰਮ ਕੇ, ਛੋਟੇ ਜਿਹੇ ਪਰਿਵਾਰ ਜੰਮ ਕੇ ਤੇਰਾ ਮੰਤਰੀ ਬਣਿਆ, ਸਪੂਤ ਮੈਂ ਆ। ਕਹਿੰਦਾ ਪੂਤ, ਕਹਿੰਦਾ ਬਾਦਸ਼ਾਹ ਪੂਤ ਤੂੰ ਆ, ਆਪਣੇ ਪਿਓ ਦੀ ਗੱਦੀ ਤੇ ਬੈਠਾ ਵਾਂ, ਉਹ ਵੀ ਰਾਜਾ ਸੀ, ਤੂੰ ਵੀ ਰਾਜਾ ਵਾਂ। ਕਹਿੰਦਾ ਕਪੂਤ ਕੌਣ ਆ? ਕਹਿੰਦਾ ਆ ਸੈਯਦ। ਸੈਯਦਾਂ ਦਾ ਜਿਹੜਾ ਵਾ ਮੁਸਲਮ ਧਰਮ ਦੇ ਵਿੱਚ ਬਹੁਤ ਸਟੇਟਸ ਉੱਚਾ ਹੁੰਦਾ ਵਾ। ਕਹਿੰਦਾ ਸ਼ੀਸ਼ੀ ਫੜ ਕੇ ਤੇਰੀ ਮਾਲਸ਼ ਕਰਦਾ ਫਿਰਦਾ, ਇਹਦਾ ਰੁਤਬਾ ਥੋੜੀ ਹੈਗਾ। ਇੰਨੀ ਗੱਲ ਤੋਂ ਉਸ ਸਪੂਤ ਜਿਹੜਾ ਕਪੂਤ ਸੀ ਉਹਨੇ ਆਪਣੀ ਸ਼ੀਸ਼ੀਆਂ ਸੁੱਟੀਆਂ, ਚਲਾ ਗਿਆ ਤੇ ਮੁੜ ਕੇ ਭਗਤੀ ਕੀਤੀ ਤੇ ਸੈਯਦ ਦਾ ਨਾਮ ਰੋਸ਼ਨ ਕੀਤਾ ਤੇ ਸਾਈਂ ਮੀਆਂ ਮੀਰ ਬਣਿਆ। ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਏ ਮੈਂ ਨਾ ਪੂਤ ਨਾ ਸਪੂਤ, ਮੈਂ ਤੇ ਕਪੂਤ ਹੋ ਗਿਆ ਨਾ ਬਕਾਇਦਾ ਤੌਰ ਤੇ ਵੀ ਆਪਣੇ ਪਿਓ ਦਾ ਜਿਹੜਾ ਮੈਨੂੰ ਅਵਾਰਡ ਮਿਲਿਆ ਸੀ ਵੀ ਖੁਆ ਬੈਠਾ ਅਕਾਲ ਤਖਤ ਤੋਂ। ਉਹਨੂੰ ਰੰਜ ਇਸ ਗੱਲ ਦੀ, ਉਹਦੇ ਮਨ 'ਚ ਦੁੱਖ ਇਸ ਗੱਲ ਦਾ। ਜਿਹੜੇ ਉਹਦੇ ਨੇੜੇ ਸੂਤਰ ਨੇ ਉਹ ਦੱਸਦੇ ਉਹ ਕਾਫੀ ਆਵਾਜ਼ਾਰ ਇਸ ਗੱਲ ਤੋਂ, ਇਸ ਕਰਕੇ ਬੋਲਦੇ ਬੋਲਣ ਨੂੰ ਛੱਡਿਆ ਨਹੀਂ। ਅਸੀਂ ਉਦੋਂ ਵੀ ਵਿਰੋਧ ਕੀਤਾ ਸੀ, ਮੈਂ ਉਦੋਂ ਆਪਣੀ ਲਿਖਤਾਂ 'ਚ ਵੀ ਕੀਤਾ ਸੀ ਬਕਾਇਦਾ ਤੌਰ ਤੇ ਵੀ ਇਹਨਾਂ ਨੇ ਅਵਾਰਡ ਦੇ ਕੇ ਗਲਤੀ ਕੀਤੀ ਆ, ਇਹ ਅਵਾਰਡ ਦੇ ਉੱਤੇ ਕਈ ਸਵਾਲ ਆਉਣ ਵਾਲੇ ਸਮੇਂ 'ਚ ਉੱਠਣਗੇ, ਉੱਠੇ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਬੇਸ਼ੱਕ ਕਰਦੇ ਤੁਸੀਂ, ਕੋਈ ਗੱਲ ਨਹੀਂ, ਤੇ ਤਿਆਰ ਮੁੜ ਕੇ ਗਿਆਨੀ ਰਘਬੀਰ ਸਿੰਘ ਵੀ ਰਵੇ, ਭਾਵੇਂ ਇਹ ਜਾ ਕੇ ਬਾਬੇ ਗੁਰਸੇਵਕ ਸਿੰਘ ਕੋਲੇ ਗੋਡੇ ਟੇਕ ਆਏ ਨੇ। ਆ ਜਿਹੜੀ ਪੈਨ ਡਰਾਈਵ ਆ ਜਿਹਦੇ ਵਿੱਚੋਂ 27 ਸਕਿੰਟ ਦੀ ਬਕਾਇਦਾ ਤੌਰ ਤੇ ਇਹ ਕੱਢੀ ਗਈ ਹੈ ਵੀਡੀਓ, ਇਹ ਕਿਹਨੇ ਦਿੱਤੀ ਹੈ ਫਿਰ?
ਇਹਦਾ ਮਤਲਬ ਗਿਆਨੀ ਰਘਬੀਰ ਸਿੰਘ ਨੇ ਮੋਹਰ ਲਾਤੀ ਵੀ ਤੁਸੀਂ ਬੇਸ਼ੱਕ ਕੱਢ ਦਿਓ ਗਿਆਨੀ ਹਰਪ੍ਰੀਤ ਸਿੰਘ ਨੂੰ, ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ। ਪਿਛਲੀ ਵਾਰੀ ਤਾਂ ਕਹਿ ਦਿੱਤਾ ਸੀਗਾ ਇਹਨਾਂ ਨੇ ਵੀ ਮੈਂ ਬਕਾਇਦਾ ਤੌਰ ਤੇ ਇਹਦੇ ਤੇ ਰਿਜ਼ਾਈਨ ਕਰੂੰਗਾ ਜੇ ਉਹਨੂੰ ਤੁਸੀਂ ਕੱਢਿਆ। ਤੇ ਗਿਆਨੀ ਹਰਪ੍ਰੀਤ ਸਿੰਘ ਕਹਿ ਦਿੱਤਾ ਅੱਜ ਕਿ ਮੇਰਾ ਰਿਜ਼ਾਈਨ ਇਹਨਾਂ ਦੇ ਕੋਲ ਪਿਆ, ਅੱਜ ਐਕਸੈਪਟ ਕਰ ਲੈਣ, ਕੱਲ੍ਹ ਕਰ ਲੈਣ, ਮੈਂ ਆਪਣਾ ਘਰ ਸ਼ਿਫਟ ਕਰ ਚੁੱਕਾ ਵਾਂ। 15 ਦਿਨ ਤੋਂ ਅਸੀਂ ਸਾਰਾ ਪਰਿਵਾਰ ਆਵਾਜ਼ਾਰ ਹਾਂ, ਅਸੀਂ ਸੌਂ ਕੇ ਨਹੀਂ ਵੇਖਿਆ, ਇੰਨੇ ਆਵਾਜ਼ਾਰ ਅਸੀਂ ਵੀ ਅਸੀਂ ਕੁਝ ਵੀ ਮਾੜਾ ਨਹੀਂ ਕੀਤਾ, ਪੰਥ ਦੇ ਭਲੇ 'ਚ ਕੀਤਾ ਜੋ ਕੀਤਾ। ਲੇਕਿਨ ਫੇਰ ਵੀ ਇਹਨਾਂ ਦੀ ਟਰੋਲ ਆਰਮੀ ਜਿਸ ਤਰੀਕੇ ਨਾਲ ਟਰੋਲ ਕਰ ਰਹੀ ਆ, ਉਹਨੂੰ ਲੈ ਕੇ ਅਸੀਂ ਚਿੰਤਤ ਜ਼ਰੂਰ ਹਾਂ ਜੀ।
ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੰਦੇ ਹੋ ਔਰ ਸਾਡੇ ਦਰਸ਼ਕ ਵੀ ਬਹੁਤ ਪਸੰਦ ਕਰਦੇ ਆ ਤੁਹਾਡੇ ਵੱਲੋਂ ਜਿਹੜੀ ਖਬਰਾਂ ਦੇ ਉੱਤੇ ਚਰਚਾ ਕੀਤੀ ਜਾਂਦੀ ਹੈ, ਜਿਹੜੇ ਇਤਿਹਾਸ ਦੇ ਕੁਝ ਪੰਨੇ ਜਿਹੜੇ ਲੋਕ ਨਹੀਂ ਜਾਣਦੇ ਕੁਝ ਗੱਲਾਂ ਨੂੰ ਜਾਂ ਕੁਝ ਵਾਕਿਆ ਜਿਹੜੇ ਵਿਸਾਰ ਚੁੱਕੇ ਆ, ਜਦੋਂ ਤੁਸੀਂ ਉਹਨਾਂ ਦੀ ਛੋਹਦੇ ਹੋ ਤਾਂ ਦਰਸ਼ਕ ਜਿਹੜੇ ਆ ਉਹ ਆਨੰਦ ਮਹਿਸੂਸ ਕਰਦੇ ਆ ਤੇ ਉਹਨਾਂ ਦੀ ਵੀ ਯਾਦਾਂ ਦੇ ਵਿੱਚ ਉਹ ਜਿਹੜੇ ਕਿੱਸੇ ਨੇ, ਉਹ ਜਿਹੜੇ ਪੰਨੇ ਨੇ, ਉਹ ਤਾਜ਼ਾ ਹੋ ਜਾਂਦੇ ਆ। ਤੁਸੀਂ ਆਪਣਾ ਕੀਮਤੀ ਸਮਾਂ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।